ਹਾਂਜੀ, ਪਿਓਰ ਲਾਈਨਿੰਗ ਔਰਗੈਂਜਾ ਦਾ 5 ਮੀਟਰ ਇਹ ਸੂਟ ਰਹੇਗਾ। ਐਮਬ੍ਰੋਇਡਰੀ ਮਿਲੇਗੀ ਐਂਡ ਜਰੀ ਵਰਕ ਮਿਲੇਗਾ ਘੇਰੇ ਤੇ ਐਂਡ ਸਲੀਵਸ ਤੇ। ਇਹ ਤੁਸੀਂ ਇਹਨਾਂ ਵਿੱਚ ਕੋਈ ਵੀ ਕਲਰ ਤੇ ਇਹ ਵਾਲਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ 1299 ਦੇ ਵਿੱਚ ਵਿਦਆਊਟ ਦੁਪੱਟਾ। ਇਹ ਪਿਓਰ ਆਪਣੇ ਕੋਲ ਵੂਲਨ ਸ਼ਾਵਲ ਸੂਟ ਰਹੇਗਾ। 2.5 ਮੀਟਰ ਸ਼ਰਟ ਆ ਪ੍ਰਿੰਟਡ ਔਰ ਇਸ ਦੇ ਨਾਲ 2.5 ਮੀਟਰ ਬਾਟਮ ਰਹੇਗੀ। ਸ਼ਾਵਲ ਰਹੇਗਾ 2.5 ਮੀਟਰ। 699 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਬਾਈ ਕਰ ਸਕਦੇ ਹੋ। ਜਾਰਜਟ ਦੇ ਸੀਕੁਐਂਸ ਵਰਕ ਵਾਲਾ ਇਹ ਸੂਟ ਰਹੇਗਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ। ਦੋ ਸੂਟ ਤੁਹਾਨੂੰ ਮਿਲ ਜਾਣਗੇ 450 ਦੇ ਵਿੱਚ। ਦੋ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ 450 ਦੇ ਵਿੱਚ। ਇਹ ਵੈਲਵਟ ਸਿਲਕ ਰਹੇਗੀ, ਬ੍ਰਾਂਡਡ ਫੈਬਰਿਕ ਆ। 5 ਮੀਟਰ ਸੂਟ ਦੀ ਕੱਟ ਰਹੂਗੀ। 850 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਵੈਲਵਟ ਫਰੋਕ ਸੂਟ ਰਹਿਣਗੇ। ਵੱਡੇ ਪਣੇ ਦਾ 340 ਦੀ ਕੱਟ ਰਹੇਗੀ। ਵਰਕ ਮਿਲੇਗਾ ਤੁਹਾਨੂੰ ਔਰ ਇਸ ਸੇਲ ਤੇ ਇਹ ਆਪਾਂ ਲਗਾਈਆਂ ਹੋਈਆਂ ਨੇ ਫਰੋਕ ਸੂਟ, 599 ਵਿੱਚ ਬਾਈ ਕਰ ਸਕਦੇ ਹੋ ਤੇ ਬੁਕਿੰਗ ਫਾਸਟ ਕਰੋ ਕਿਉਂਕਿ ਇਹ ਲਿਮਟਿਡ ਸਟਾਕ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number mention ਹੁੰਦਾ, ਉਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਡਿਜੀਟਲ ਚੈੱਕ ਟੈਬੀ ਪ੍ਰਿੰਟ ਸ਼ਰਟ ਰਹੇਗੀ, ਮਸਲੀਨ ਦੀ ਬਾਟਮ, 2.5 ਮੀਟਰ ਸ਼ਰਟ ਹੈ, 2.5 ਮੀਟਰ ਬਾਟਮ ਆ, ਵਿਦਆਊਟ ਦੁਪੱਟਾ। 650 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ। ਇਹ ਵੀ ਪਿਓਰ ਟੈਬੀ ਲਾਈਨਿੰਗ, ਪਲੇਨ ਮਸਲੀਨ ਦੀ ਬਾਟਮ ਆ। 2.5 ਮੀਟਰ ਸ਼ਰਟ ਹੈ ਟੈਬੀ ਪ੍ਰਿੰਟ ਵਾਲੀ, 2.5 ਮੀਟਰ ਬਾਟਮ ਆ ਮਸਲੀਨ ਦੀ, ਪਲੇਨ ਮਸਲੀਨ ਦੀ, ਵਿਦਆਊਟ ਦੁਪੱਟਾ। 700 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਨੈਚੁਰਲ ਕਰੇਪ ਦਾ ਸੂਟ ਰਹੇਗਾ, ਚਨੋਨ ਦਾ ਦੁਪੱਟਾ, ਜਰੀ ਐਂਡ ਥ੍ਰੈਡ ਵਰਕ ਮਿਲੇਗਾ, ਹੈਂਡ ਵਰਕ ਐਮਬ੍ਰੋਇਡਰੀ ਮਿਲੇਗੀ। ਚਨੋਨ ਦੇ ਦੁਪੱਟਾ, ਦੁਪੱਟੇ ਤੇ ਵੀ ਵਰਕ, ਬਾਟਮ ਤੇ ਵੀ ਵਰਕ। ਇਸ ਦਾ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ 3.5 ਮੀਟਰ ਵੱਡੇ ਪਣੇ ਦਾ ਵੂਲਨ ਪਸ਼ਮੀਨੇ ਦਾ ਸੂਟ ਰਹੇਗਾ। 299 ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਪ੍ਰਿੰਟ ਇਹ ਬਾਈ ਕਰ ਸਕਦੇ ਹੋ। ਇਹ ਸ਼ਰਟ ਰਹੇਗਾ ਪਸ਼ਮੀਨੇ ਦਾ, ਸ਼ਾਵਲ ਪਸ਼ਮੀਨੇ ਦਾ, ਬਾਟਮ ਪਸ਼ਮੀਨੇ ਦੀ। 1499 ਵਿੱਚ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਹਾਂਜੀ, ਇਹਨਾਂ ਦਾ ਡਿਜ਼ਾਈਨ ਔਰ ਕਲਰ ਬਹੁਤ ਹੀ ਪਿਆਰੇ ਨੇ। ਤੁਸੀਂ ਇਹਨਾਂ ਨੂੰ ਘਰ ਬੈਠੇ ਬਾਈ ਕਰ ਸਕਦੇ ਹੋ 1299 ਦੇ ਵਿੱਚ। ਵੈਲਵਟ ਦਾ ਇਹ ਸੂਟ ਆ ਜੀ, 2.5 ਮੀਟਰ ਬਾਟਮ ਰਹੇਗੀ ਪਸ਼ਮੀਨਾ ਦੀ, ਦੋ ਵੀ ਸਟਾਲ ਦੀ ਕੱਟ ਮਿਲੇਗੀ। ਬਹੁਤ ਹੀ ਪਿਆਰੇ ਵੀ ਸੂਟ ਨੇ। 930 ਵਿੱਚ ਕੋਈ ਵੀ ਕਲਰ ਤੁਸੀਂ ਘਰ ਬੈਠੇ ਹੀ ਬਾਈ ਕਰ ਸਕਦੇ ਹੋ।
ਇਹ ਆਪਣੇ ਕੋਲ ਪਾਰਟੀ ਵੇਅਰ ਸੂਟ ਹੈ ਜੀ, ਨੈਚੁਰਲ ਕਰੇਪ ਦਾ, ਵਿਸਕੋਸ ਔਰਗੈਂਜ਼ਾ ਦੁਪੱਟਾ, ਜਰੀ ਤਿੱਲੇ ਦਾ ਵਰਕ ਹੋਇਆ, ਹੈਂਡ ਵਰਕ ਹਾਈਲਾਈਟ ਕੀਤਾ, ਬਾਟਮ ਸੋਨਾ ਚਾਂਦੀ ਬੂਟੀ ਓਰੀਜਨਲ ਆ। ਤੁਸੀਂ ਇਸ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। ਵੈਲਵਟ ਦਾ 3.5 ਮੀਟਰ ਵੱਡੇ ਪਣੇ ਦਾ ਸੂਟ ਆ, ਪ੍ਰਿੰਟਡ, ਇਸ ਦੇ ਨਾਲ ਤੁਹਾਨੂੰ ਸਟੋਲ ਮਿਲੇਗਾ। 650 ਵਿੱਚ ਕੋਈ ਵੀ ਪ੍ਰਿੰਟ ਕਲਰ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਟ੍ਰੈਂਡਿੰਗ 'ਚ ਚੱਲ ਰਹੇ ਨੇ। ਇਹ ਵਾਲਾ ਦੁਪੱਟੇ ਸੂਟ ਰਹਿਣਗੇ ਜੀ। ਸਨਾਟਾ ਸਿਲਕ ਦਾ ਸੂਟ ਰਹੇਗਾ, ਟੈਬੀ ਲਾਈਨਿੰਗ ਪ੍ਰਿੰਟਡ ਦੁਪੱਟਾ। ਦੁਪੱਟੇ ਦੀ ਕੱਟ 2.5 ਰਹੇਗੀ, ਸੂਟ ਦੀ ਕੱਟ 5 ਮੀਟਰ ਰਹੇਗੀ। ਪਲੇਨ ਸੂਟ ਆ, ਪ੍ਰਾਈਸ ਰਹੇਗਾ 750। ਬਹੁਤ ਹੀ ਪਿਆਰਾ ਇਹ ਵੀ ਸੂਟ ਜੀ। ਜਦੋਂ ਆਪਾਂ ਸਟਿਚ ਕਰਕੇ ਪਲੇਨ ਸਟੱਫ ਤੇ ਕੋਈ ਵਰਕ ਕਰਵਾ ਕੇ ਦੁਪੱਟੇ ਨਾਲ ਦਾ ਜਾਂ ਲੈਸ ਦਾ ਵਰਕ ਕਰਵਾ ਕੇ ਬਹੁਤ ਹੀ ਪਿਆਰਾ ਸੂਟ ਰੈਡੀ ਹੁੰਦਾ।